ਨੰਬਰ ਬਰੋਬਰ, ਨੰਬਰ ਬਰੋਬਰ, ਨੰਬਰ।
ਬੱਲੇ ਬੱਲੇ ਬੱਲੇ।
ਮੇਰਾ ਰੱਬਾ, ਜ਼ੋਰ ਕਿੰਨਾ ਲੱਗਦਾ ਮੱਲਾਂ ਦਾ। ਉਹ ਤਾਂ ਯਾਰਾ ਰਾਜੇ ਖੇਲੇ ਉੱਡਦੀ ਧੁੱਦਲ ਦਾ, ਆਹ ਧੁੱਦਲ ਉੱਡਦੀ ਐ, ਆਹ ਸੱਜਣ ਦੇ ਕਰਕੇ ਆਇਆ, ਆਹ ਸੱਜਣ।
ਪੰਜ ਸੌ ਅਮਰੀਕਾ ਵਾਲਿਆਂ ਵੱਲੋਂ ਹੋਣਾ ਹੈ। ਲਓ ਇਧਰਲੇ ਪਾਸੇ ਰਮਜ਼ਾਨ, ਆਹ ਸਿਰੇ ਦਾ ਮੱਲ ਹੈ ਮਿੱਤਰੋ। ਇੱਕ ਪਾਸੇ ਸੁਖਮਨ ਅਰਸ਼ ਹੈ, ਪ੍ਰੇਮ ਢਿੱਲੋਂ ਨਾਲ ਪਿਆਰ ਹੈ, ਜਿਹੜਾ ਕਹਿੰਦਾ ਜਾਨਵਰ ਰੱਖਿਆ ਲੜਾਉਣ ਨੂੰ, ਆ ਘੋੜੀਆਂ ਭਜਾਉਣ ਨੂੰ, ਆ ਕੁੱਕੜ ਖਡਾਉਣੇ ਜਾਣਦਾ। ਜਿਹੜੇ ਜਿਹੜੇ ਕਹਿੰਦੇ ਚੱਲਦਾ ਨਾਮ, ਕਹਿੰਦਾ ਨਾਮ ਚੱਲਣੋਂ ਹਟਾਉਣੇ ਜਾਣਦਾ, ਆਹ ਜਾਣਦਾ ਹੈ।
ਏ ਆ ਵੇਖੋ, ਆ ਵੇਖੋ, ਆ ਵੇਖੋ ਮੇਰੇ ਮਿੱਤਰੋ, ਕਬੱਡੀ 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 ਕਬੱਡੀ।
ਆਹ ਵੇਖੋ ਸਾਹਮਣੇ, ਬੱਲੇ, ਸਿਰਾ ਹੋ ਗਿਆ ਹੈ।
ਉਧਰ ਬਾਜ ਹਾਲਰ ਨੇ ਬਹੁਤ ਵੱਡੇ ਪਿਆਰ ਪੁੱਜਦੇ ਕੀਤੇ ਐ। ਨਿਊਜ਼ੀਲੈਂਡ ਤੋਂ ਸਾਡਾ ਵੀਰ ਹੈ ਬਾਜ ਨਿਊਰੀ ਮੇਰੇ ਮਿੱਤਰੋ, ਗੁਲਜ਼ਾਰੀ ਚੱਕ ਸਿਕੰਦਰ ਵਾਲਾ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਵੱਧ ਗਿਆ ਬਾਜ ਨਿਊਜ਼ੀਲੈਂਡ ਨੇ ਵੱਡੇ ਪਿਆਰ ਪੁੱਜਦੇ ਕੀਤੇ। ਜਿਉਂਦਾ ਬਾਦਰ ਰਵੇ ਵੀਰ ਸਾਡਾ। ਓਏ ਮਾਝੇ ਨਾਲ ਮਾਝਾ ਖਹਿ ਜਾਊਗਾ, ਓਏ ਦੂਲੋ ਨੰਗਲ 'ਚ ਭੰਗੜਾ ਪੈ ਜਾਊਗਾ। ਓਏ ਮਾਝੇ ਨਾਲ ਮਾਝਾ ਖਹਿ ਗਿਆ, ਪਰੇ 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 ਪਰੇ। ਓਏ ਚੱਕ ਸਿਕੰਦਰ ਦਾ ਗੁਲਜ਼ਾਰੀ ਤੇ ਚੋਲਾ ਸਾਹਿਬ ਦਾ ਅਰਸ਼। ਇਹ ਬੱਲੇ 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 ਮੇਰਾ ਰੱਬਾ, ਆਹ ਵੇਖੋ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ। ਉਹ ਲੱਗਾ ਜ਼ੋਰ, ਆ ਤਾੜੀਆਂ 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 ਤਾੜੀਆਂ। ਏ ਬੱਲੇ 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 ਬੱਲੇ।
ਬੱਲੇ, ਜਿੱਦਾਂ ਰੁਪਿੰਦਰ ਜਲਾਲ ਕਹਿੰਦਾ ਹੁੰਦਾ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਉਹ ਭਰਾ ਸਾਡਾ ਆਇਆ ਹੋਇਆ ਹੈ।
ਆ ਜੱਫੇ ਤੇ ਤਾੜੀ ਨੀ। ਉਹ ਦੂਲੋ ਨੰਗਲ, ਦੂਲੋ ਨੰਗਲ ਦੇ ਖਿਡਾਰੀ ਜਿਹੜੇ ਆ, ਆਓ ਮੈਦਾਨ ਦੇ ਵੱਲ। ਅੰਤਮ ਪਲਾਂ ਤੇ ਮੈਚ ਚੱਲ ਰਿਹਾ। ਸਾਢੇ ਉਨੱਤੀ ਤੇ ਸਤਾਈ ਆ ਸ਼ੰਕਰ, ਸਾਢੇ ਉਨੱਤੀ ਤੇ ਸਤਾਈ। ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਗੱਲ ਹੁੰਦੀ ਹੈ।
ਓ ਮੈਂ ਤੇ ਓਹੋ ਬੂਟਿਆ, ਉਹ ਵੇਖੀ ਵੀਰਿਆ ਸਵਾਦ ਤੇ ਇੱਥੇ ਰਿਕਾਰਡ ਟੁੱਟਣੇ ਐ। ਅਮਨ ਪੁਲਸੀਆ ਤੇ ਪੁਲਸੀਆ D T O ਪੁਲਸੀਆ।
ਲਓ ਲਓ ਲਓ, D T O, D T O, ਨੰਬਰ ਬਰੋਬਰ, ਨੰਬਰ ਬਰੋਬਰ, ਨੰਬਰ ਬਰੋਬਰ, ਨੰਬਰ।
ਬੱਲੇ ਬੱਲੇ ਬੱਲੇ।
ਮੇਰਾ ਰੱਬਾ, ਜ਼ੋਰ ਕਿੰਨਾ ਲੱਗਦਾ ਮੱਲਾਂ ਦਾ। ਉਹ ਤਾੜੀਆਂ ਤਾੜੀਆਂ ਤਾੜੀਆਂ। ਏ ਅਰਗੇ ਸਿੰਘ, ਅਰਗੇ ਸਿੰਘ, ਅਰਗੇ ਸਿੰਘ, ਅਰਗੇ ਸਿੰਘ। ਆਹਾ ਆਹਾ ਆਹਾ।
ਓਏ ਆਹਾ, ਓਏ ਆਹਾ, ਨੀ ਮੈਂ ਡਰਦੀ ਰੱਬ ਰੱਬ ਕਰਦੀ ਲੋਕੀ ਸੱਟ ਨਾ ਕਿਤੇ ਹੋਵੇ ਜਿਆਦੀ ਭਾ। ਰੇਡ ਪਾਉਣ ਦੀ ਕਹਿੰਦੇ ਪਿੰਦਾ ਆ ਗਿਆ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਕਰ ਲੈਣ, ਗਰਾਊਂਡ 'ਚ ਆ ਜਾਣ ਮੇਰੇ ਮਿੱਤਰੋ। ਆਹ ਹੈ ਚੋਲੇ ਵਾਲਾ ਡੀਟੀਓ,
ਇਹ ਜੱਫਾ ਕਹਿੰਦੇ ਤਿੰਨ ਜੱਫਿਆਂ ਦਾ ਸਾਢੇ ਸੱਤ ਹਜ਼ਾਰ ਦੇਣਾ। ਅਮਰਤ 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 ਕੈਨੇਡਾ ਸਾਡਾ ਵੀਰ, ਉਧਰ ਰਿੰਕੂ ਹੈ, ਨਾਲ ਅਮਨ ਹੈ, ਨਾਲ ਸੇਠੀ ਹੈ। ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ।
ਜੇਬ ਵਿੱਚ ਪਾ ਲੈ। ਅਰਮਾਨਦੀਪ ਗਦਲੀ ਤੇ ਉਹਦੇ ਮਾਮਾ ਜੀ ਗੁਰਜੀਤ ਗਈਮ ਦੇ ਵਾਸਤੇ ਚੋਲਾ ਸਾਹਿਬ ਵਾਸਤੇ ਨੰਬਰ ਜੋੜ ਗਿਆ ਹੈ।
ਅਗਲੇ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ ਜਲਦੀ ਨਾਲ। ਦੋਲੋ ਨੰਗਲ ਸੰਤ ਬਾਬਾ ਹੀਰਾ ਸਿੰਘ ਦੀ ਕਬੱਡੀ ਕਲੱਬ ਤੇ ਸੰਤ ਬਾਬਾ ਬਲਵੰਤ ਸਿੰਘ ਦੀ ਕਬੱਡੀ ਕਲੱਬ ਤੇ N R I Gaggi Lopo Malwa kabaddi club ਦੀਆਂ ਟੀਮਾਂ ਦੇ ਦਰਮਿਆਨ ਦੂਜਾ ਸੈਮੀ ਖੇਡਿਆ ਜਾਵੇਗਾ। ਇੱਕ ਕਬੱਡੀ ਦਾ ਡੀਟੀਓ ਤੇ ਦੂਸਰੇ ਬੰਨੇ ਆ ਘੋੜਾ ਰਮਦਾਸ ਵਾਲਾ ਮੇਰੇ ਮਿੱਤਰੋ, ਬੱਲੇ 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 ਬੱਲੇ।
ਆ ਚੱਕ ਤੋਲਤਾ ਮੰਡੀ ਬੋਰਡ ਦੇ ਕੰਡੇ ਵਾਂਗਰਾ।
ਓਏ ਆ ਜੱਫੇ ਦਾ ਕਿਨੂੰ ਕਿਨੂੰ ਸਵਾਦ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ।
ਉਧਰ ਗਲਦਲੀ ਵਾਲੇ ਅਰਮਾਨ ਜੀਤੇ ਉਹਨੇ।
ਕੈਨੇਡਾ ਤੋਂ ਜਦੋਂ ਵਾਪਸੀ ਹੋਈ ਆ ਵੀ ਅਰਸ਼ ਅੱਜ ਪਹਿਲਾ ਮੈਚ ਆ ਨੌਜਵਾਨਾਂ, ਅੱਜ ਪਹਿਲਾ ਮੈਚ ਆ, ਇਹ ਕਿਹਦੇ ਕਰਕੇ ਮੈਂ ਦੁਨੀਆ ਨੂੰ ਦੱਸ ਦੇਵਾਂ। ਸੱਜਣ ਸੰਤੂ ਨੰਗਲ ਦਾ ਦਿਲੀ ਪਿਆਰ ਚੋਲਾ ਸਾਹਿਬ ਦੇ ਸੁਖਮਨ ਦੇ ਨਾਲ ਹੈ ਤੇ ਰਹੇਗਾ ਮੇਰੇ ਮਿੱਤਰੋ, ਬਸ ਸੀ ਨਹੀਂ ਕਹਾਂਗੇ। ਅੱਜ ਜਿਹਦੇ ਪਿਆਰ ਕਰਕੇ ਕਹਿੰਦੇ ਬਾਪੂ ਕਪੂਰ ਸਿੰਘ ਦਾ ਪੋਤਾ ਚੋਲਾ ਸਾਹਿਬ ਦਾ ਅਰਸ਼ ਇਸ ਮੈਦਾਨ ਦੇ ਵਿੱਚ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰਿਓ। ਅੱਜ ਮੈਚ ਦੀ ਕਹਿੰਦੇ ਵੱਖਰੀ ਗੱਲ ਹੋਣੀ ਆ। ਪਹਿਲੀ ਰੇਡ ਮਹਿਮਦ ਵਾਲੀਏ ਜੋਤੇ ਨੇ ਪਾਤੀ ਆ ਮੇਰੇ ਮਿੱਤਰੋ।
ਆਓ ਮੇਰੇ ਮਿੱਤਰੋ, ਪਹਿਲੀ ਰੇਡ ਇਸ ਸਮੇਂ ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਸੁਖਮਨ ਤੇ ਅਰਸ਼ ਲੱਗਾ ਹੋਇਆ ਹੈ। ਆਹ ਚੋਲਾ ਸਾਹਿਬ ਦੀ ਧਰਤੀ ਦਾ ਡੀਟੀਓ ਮੇਰੇ ਮਿੱਤਰੋ, ਆਹ ਲੋਕਾਂ 'ਚ ਹੱਲਾ ਗੁੱਲਾ ਹੈ। ਸੰਤੂ ਨੰਗਲ
ਮੰਦਰ ਬਿੱਲਾ ਦਿਆਲਪੁਰੀਆ ਕਬੱਡੀ ਪਾ ਰਿਹਾ ਵੀਰਾ।
ਆਓ ਬਿੱਲਾ ਆ ਗਿਆ ਦਿਆਲਪੁਰੀਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਮੂਵ ਸਪਰੇ ਗਰਾਊਂਡ 'ਚ ਭੇਜਦੀ ਕਰ ਦਿੱਤੀ ਜਾਵੇ ਜੀ, ਮੂਵ ਸਪਰੇ। ਲਾਓ ਸਾਹਮਣੇ ਦਿਆਲਪੁਰੀਆ ਦੀ ਪਾਈ ਹੋਈ ਰੇਡ, ਇੱਕ ਕੰਨੀ ਤੇ ਉਨਾਹਠ ਗਿਆਰਾਂ, ਇੱਕ ਕੰਨੀ ਤੇ ਡੀਟੀਓ ਹੈ। ਪਹਿਲਾ ਡੀਟੀਓ ਗੋਰਾ ਗੋਲੇ ਵਾਲੀਆ ਹੋਇਆ ਹੈ ਤੇ ਦੂਜਾ ਡੀਟੀਓ ਦਾ ਖਿਤਾਬ ਜਿਹੜਾ ਉਹ ਅਰਸ਼ ਚੋਲਾ ਸਾਹਿਬ ਨੂੰ ਦਿੱਤਾ ਗਿਆ।
ਆ ਪਰਮਜੀਤਪੁਰੇ ਵਾਲਾ ਬਾਗੀ ਦੇ ਪਿੰਡਾਂ ਦਾ ਘੋੜਾ ਕਬੱਡੀ ਪਾ ਰਿਹਾ ਹੈ। ਦੋ ਦੁਨੀਆ ਦੇ ਥੰਮ ਜਾਫੀ ਕੰਨੀਆਂ ਦੇ ਉੱਪਰ ਲੱਗੇ ਹੋਏ ਆ, ਨਾਲ ਲੋਪੋਗੇ ਦਾ ਰਾਣਾ, ਇਧਰ ਖੇਡ ਕਬੱਡੀ ਦਾ ਡੀਟੀਓ ਮਾਂ ਸੁਖਜੀਤ ਕੌਰ ਦਾ ਪੁੱਤਰ, ਸਾਡੀ ਖੇਡ ਕਬੱਡੀ ਦਾ ਸੁਖਮਨ ਅਰਸ਼ ਮੇਰੇ ਮਿੱਤਰੋ। ਉਹ ਦਬੁਰਜੀ ਵਾਲੇ ਨੇ ਪੱਬਾਂ ਦੀ ਰਫ਼ਤਾਰ ਨੂੰ
ਵਾਲੀਆ ਕਹਿੰਦਾ ਹੁੰਦਾ, ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ ਉਹ ਅਸਲੇ ਤੇ ਗਾਉਣ ਲਾਤੇ ਨਹੀਂ, ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨੀ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਅਣਖੀ ਆ ਗੀਤ ਜੱਟ ਦੇ ਤੇ ਸਿਰਾਂ ਤੋਂ ਨਾ ਲਾਉਂਦੇ
ਯਾਰ। ਆ ਇਹ ਨੌਜਵਾਨ ਸੀ ਸੁਪਨਾ ਕਪੂਰ ਸਿੰਘ, ਸੀ ਸੁਪਨਾ ਕੁਲਵੰਤ ਸਿੰਘ ਬਾਪ ਦਾ ਕਿ ਪੁੱਤ ਮੇਰਾ ਬਣ ਜਾਵੇ ਸਿਰਾ ਜਾਫਦਾ। ਆ ਸਿਰਾ ਏ ਜਾਫਦਾ ਮੇਰੇ ਮਿੱਤਰੋ, ਗੱਲਾਂ ਹੋਰ ਨੇ।
ਸਾਡਾ ਗਿੰਦਾ ਗਮਾਨਪੁਰੀਆ ਫਰਾਂਸ, ਟਿੰਕਾ ਮਜੀਠਾ, ਜੱਗਾ ਦਿਓਲ ਹਾਲੈਂਡ ਤੇ ਢੋਲਾ ਭੋਮੇ ਵਾਲਾ ਮੁਬਾਰਕਾਂ ਦਿੰਦੇ ਇਸ ਕਬੱਡੀ ਕੱਪ ਦੀਆਂ। ਆ ਗੁਲਜਾਰੀ ਚੱਕਾਂ ਵਾਲਾ ਆ ਗਿਆ, ਚੱਕਾਂ ਦਾ ਗੁਲਜਾਰੀ
ਓਏ ਚੱਕਾਂ ਵਾਲਾ ਤੇ ਕਹਿੰਦੇ ਡੀਟੀਓ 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 ਡੀਟੀਓ, ਗੁਲਜਾਰੀ ਵੀ ਤਕੜਾ, ਡੀਟੀਓ ਵੀ ਤਕੜਾ, ਹੰਦਿਆਂ ਦੇ ਵਿਚਕਾਰ ਧੂੜ ਉੱਡ ਗਈ ਰਾਜੇ ਖੇਲੇ ਦੇ ਕਹਿਣ ਨੂੰ ਕਿ ਚੁੱਲ੍ਹੇ ਉੱਤੇ ਭਰਿਆ ਪਾਣੀ ਭਲ ਭਲ ਉੱਡਦਾ, ਵੇਖ ਨਜ਼ਾਰਾ ਰਾਜੇ ਖੇਲੇ ਉੱਡਦੀ ਧੁੱਦਲ ਦਾ। ਆਹ ਧੁੱਦਲ ਉੱਡਦੀ ਐ, ਆਹ ਸੱਜਣ ਦੇ ਕਰਕੇ ਆਇਆ, ਆਹ ਸੱਜਣ ਦੇ ਕਰਕੇ ਅਰਸ਼ ਆਇਆ। ਰੇਡ ਪੈ ਗਈ ਹਰਜੀਤ ਕਰ ਸੋਹਣਿਆ ਗੱਲ।
ਲਓ ਸਾਹਮਣੇ ਮੀਰਾ ਗੋਡੀਆ ਸ਼ਮਸ਼ੇਰ।